ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਗਏ ਸੀ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਅਤੇ ਉਸ ਤੋਂ ਬਾਅਦ ਦਿਨ 'ਚ ਫਿਰ ਲੁਧਿਆਣੇ ਚਲੇ ਗਏ। ਸ਼ਾਮ ਨੂੰ ਆ ਕੇ ਜਿੰਮ, ਉਹੀ ਸੇਮ ਰੂਟੀਨ, ਦਸ ਮਿੰਟ ਟਰੈਡਮਿਲ, ਪਹਿਲਾਂ ਵਾਕ, ਫਿਰ ਇਨਕਲਾਈਨ, ਫਿਰ ਸਪ੍ਰਿੰਟ। ਅੱਜ ਆ ਲੈਗ ਡੇ। ਸ਼ੁਰੂ ਕਰਿਆ ਲੰਜਸ ਤੋਂ। ਇਹਦੇ ਅਸੀਂ ਲਾਏ ਜੀ ਤਿੰਨ ਸੈੱਟ, ਰੈਪੂਟੇਸ਼ਨ ਇੱਕ ਦੇ ਵਿੱਚ ਛੱਤੀ। ਇਹ ਇੱਧਰ ਨੂੰ ਬਾਰਾਂ ਸਟੈਪ ਆਉਂਦੇ ਨੇ, ਫਿਰ ਬਾਰਾਂ ਫਿਰ ਉੱਧਰ ਨੂੰ ਗਿਆ, ਬਾਰਾਂ ਫਿਰ ਉੱਧਰ ਨੂੰ, ਬਾਰਾਂ ਫਿਰ ਮੁੜਿਆ। ਇਹ ਛੱਤੀ ਦਾ ਬਣਦਾ ਇੱਕ ਸੈੱਟ, ਸੌ ਤੋਂ ਉੱਪਰ ਬਣ ਗਏ। ਉਸ ਤੋਂ ਬਾਅਦ ਥੋੜ੍ਹਾ ਜਿਹਾ weight ਵਧਾ ਕੇ ਦੇਖਿਆ। ਇੰਜਰੀ ਤੋਂ ਡਰ ਤਾਂ ਲੱਗਦਾ, ਬਟ ਉਨੀ ਚੀਜ਼ ਬਣਦੀ ਨਹੀਂ ਗੀ, ਡਰ ਲੱਗੀ ਕਿ ਦੁਬਾਰਾ। ਔਖੇ ਸੌਖੇ ਨੇ ਚਾਰ ਰੈਪ ਬਹੁਤ ਔਖੇ ਲਾਏ ਨੇ। ਸਟਰੈਂਥ ਵੀ ਨਹੀਂ ਹੈਗੀ, ਕੁਛ ਡਰ ਵੀ ਲੱਗ ਰਿਹਾ ਸੀਗਾ, ਕਿਉਂਕਿ ਦੁਬਾਰਾ ਉਹੀ ਇੰਜਰੀ ਹੁੰਦੀ ਹੈ ਤਾਂ ਔਖਾ ਹੁੰਦਾ। ਮੈਂ ਪਹਿਲਾਂ ਜਦੋਂ ਪਹਿਲੀ ਵਾਰ ਇੰਜਰੀ ਹੋਈ ਤੀ ਇੰਨਾ ਔਖਾ ਨਹੀਂ, ਜਦੋਂ ਦੁਬਾਰਾ ਇਹ ਰਿਕਵਰ ਹੋਣ ਤੋਂ ਬਾਅਦ ਦੁਬਾਰਾ ਹੋਈ ਹੈ ਇਸ ਵਾਰ ਅਪ੍ਰੈਲ ਦੇ ਵਿੱਚ, ਤਾਂ ਮੈਨੂੰ ਪਤਾ ਮੈਂ ਕਿੱਦਾਂ ਛੇ ਸੱਤ ਦਿਨ ਬੈੱਡ 'ਤੇ ਰਿਹਾ, ਔਖਾ, ਤਾਂ ਕਰਕੇ ਡਰ ਲੱਗਦਾ। ਮੈਂ ਚਾਰ ਰੈਪੂਟੇਸ਼ਨ ਲੱਗੇ ਨੇ ਮੇਰੇ ਤੋਂ, ਤਾਂ ਕਰਕੇ ਆਪਾਂ ਧੱਕਾ ਨਹੀਂ ਕਰਿਆ ਸਰੀਰ ਨਾਲ ਜ਼ਿਆਦਾ। ਉਸ ਤੋਂ ਬਾਅਦ ਆ ਗਿਆ ਆਪਣੇ ਫੇਵਰੇਟ ਐਕਸਰਸਾਈਜ਼ 'ਤੇ। ਇਹਦੇ ਲਾਏ ਨੇ ਛੇ ਸੈੱਟ, ਬਸ ਇਹ ਹੀ, ਬਸ ਇਕੱਲੀ ਲਾਈ ਜਾਵਾਂ, ਮੈਨੂੰ ਇਹਦੇ ਨਾਲ ਬਥੇਰਾ ਹੌਸਲਾ ਹੋ ਜਾਂਦਾ ਵੀ ਪੱਟ ਬਣ ਜਾਣੇ ਨੇ। ਬਹੁਤ ਸੋਹਣੀ ਐਕਸਰਸਾਈਜ਼ ਆ, ਜਿੰਨੀ ਦੱਬ ਕੇ ਲਾਉਂਗੇ ਉਨੀ ਵਧੀਆ ਤੁਹਾਡੇ ਲਈ, ਜਿੰਨੀ ਖਿੱਚ ਕੇ ਲਾਏਂਗੇ ਉਹ ਘੁੱਗੀਆਂ ਘੁੱਗੀਆਂ ਸਭ ਪੈਣ ਲਾ ਦੂ ਇਹ। ਉਸ ਤੋਂ ਬਾਅਦ ਆਇਆ ਲੈਗ ਪ੍ਰੈਸ 'ਤੇ। ਇਹਦਾ weight ਰੱਖਿਆ ਸੀ ਇੱਕ ਸੌ ਚਾਲੀ ਕਿੱਲੋ। ਇਹ ਵੀ ਵਧੀਆ, ਇਹਦੇ ਦਸ, ਬਾਰਾਂ, ਪੰਦਰਾਂ ਰੈਪੂਟੇਸ਼ਨ ਇਹਦੇ ਵਧੀਆ ਲੱਗਦੇ ਨੇ। ਇਹਨਾਂ ਵੀ ਸੋਹਣਾ ਪੰਪ ਆਇਆ ਸੀ ਕੱਲ੍ਹ, ਦੇਖ ਰਿਹਾ ਤੁਹਾਨੂੰ, ਦੇਖ ਲਓ, ਵਧੀਆ ਪਰਫਾਰਮੈਂਸ ਸੀਗੀ। Weight ਹੋਰ ਵਧਾ ਸਕਦੇ ਹਾਂ। ਇਹਦੇ ਵਿੱਚ ਇੰਜਰੀ ਹੋਣ ਦਾ ਚਾਂਸ ਉਦੋਂ ਹੁੰਦਾ ਜਦੋਂ ਆਪਾਂ ਗੋਡਾ ਉੱਪਰ ਸਿੱਧਾ ਕਰ ਦਿੰਦੇ ਹਾਂ। ਦੇਖ ਲਓ, ਮੈਂ ਬਿਲਕੁਲ ਸਿੱਧਾ ਨਹੀਂ ਕਰ ਰਿਹਾ ਉਹ, ਬਸ ਤੁਸੀਂ ਥੋੜ੍ਹਾ ਜਿਹਾ ਜਦੋਂ ਸਿੱਧਾ ਹੋਣ ਲੱਗਦਾ ਉਸ ਤੋਂ ਪਹਿਲਾਂ ਹੀ ਬੈਂਡ ਕਰਕੇ ਆਪਣਾ ਵਾਪਸ ਕਰ ਲਓ। ਨਹੀਂ ਇਹਦੇ ਵਿੱਚ ਸਭ ਤੋਂ ਵੱਧ ਇੰਜਰੀ ਇਹਦੇ ਵਿੱਚ ਹੁੰਦੀ ਹੈ, ਗੋਡਾ ਹੀ ਟੁੱਟ ਜਾਂਦਾ, ਪਿੱਛੇ ਨੂੰ ਮੁੜ ਜਾਂਦਾ। ਲਾਈਟ ਵੇਟ ਠੀਕ ਆ। ਉਸ ਤੋਂ ਬਾਅਦ ਆ ਗਏ ਅਗਲੀ 'ਤੇ। ਆਹ ਵੀ ਘੈਂਟ ਆ। ਆਹ ਸ਼ੀਸ਼ਾ ਵੀ ਬਹੁਤ ਸੋਹਣੀ ਜਗ੍ਹਾ ਲੱਗਿਆ ਹੋਇਆ, ਬੰਦਾ ਆਪਣੇ ਪੱਟੇ ਦੇਖੀ ਜਾਂਦਾ ਵਾਰ-ਵਾਰ ਵੀ ਕਿੰਨੇ ਕੁ ਬਣ ਗਏ। ਇੱਥੇ ਆ ਕੇ ਪੰਪਿੰਗ ਵੀ ਸੋਹਣੀ ਹੋ ਜਾਂਦੀ ਆ।
ਤਾਂ ਕਰਕੇ ਆਪਾਂ ਇਹਦੇ ਵੀ ਦਸ ਰੈਪੂਟੇਸ਼ਨ ਲਾਏ ਨੇ। ਵੇਟ ਪਾਇਆ ਸੀ ਇਹਦੇ ਵਿੱਚ ਸਿਰਫ ਤੀਹ ਕਿੱਲੋ, ਪੰਦਰਾਂ ਪੰਦਰਾਂ ਦੀ ਦੋ ਪਲੇਟਾਂ ਸੀਗੀਆਂ। ਇਹ ਵੀ ਲਾਈ ਆ ਕੁਆਂਟਲ ਡੇਢ ਕੁਆਂਟਲ ਤੱਕ, ਬਟ ਹਜੇ ਉਹਨਾਂ ਜ਼ੋਰ ਨਾ ਸਰੀਰ ਮਾਰਦਾ ਨਾ ਮੈਂ ਮਾਰਦਾ, ਕਿਉਂਕਿ ਨਾ ਕੋਈ ਖੁਰਾਕ ਸ਼ੁਰੂ ਕਰੀ ਹੈ, ਨਾ ਕੋਈ ਸਪਲੀਮੈਂਟ ਸ਼ੁਰੂ ਕਰਿਆ, ਨਾ ਕੋਈ ਪ੍ਰੋਟੀਨ ਸ਼ੁਰੂ ਕਰਿਆ, ਨਾ ਕੋਈ ਅੰਡੇ ਸ਼ੁਰੂ ਕਰੇ, ਨਾ ਕੋਈ ਚਿਕਨ ਸ਼ੁਰੂ ਕਰਿਆ। ਅਸੀਂ ਤਾਂ ਬਾਡੀ ਨੂੰ ਦੇਖ ਹੀ ਰਹੇ ਹਾਂ ਵੀ ਬਾਡੀ ਕੀ ਰਿਸਪੌਂਸ ਦੇ ਰਹੀ ਆ। ਜੇ ਤਾਂ ਸ਼ੁਰੂ ਕਰਾਂਗੇ ਸਰੀਰ ਵੀ ਦੱਸੂਗਾ ਅਤੇ ਤੁਹਾਨੂੰ ਵੀ ਦੱਸਾਂਗੇ ਵੀ ਆਹ ਚੀਜ਼ ਖਾਣ ਲੱਗੇ ਹਾਂ। ਵੈਸੇ ਵਧੀਆ ਐਕਸਰਸਾਈਜ਼ ਵਧੀਆ, ਇਹ ਮਸ਼ੀਨਾਂ ਸੋਹਣੀਆਂ ਨੇ ਸਾਰੀਆਂ ਇੱਥੇ। ਆਹ ਦੇਖ ਲਓ, ਪੰਪਿੰਗ ਹੋਈ ਹੋਈ ਆ ਵਧੀਆ ਆਪਣੇ ਜੋਗੀ। ਉਸ ਤੋਂ ਬਾਅਦ ਆ ਗਏ ਬੈਠਕਾਂ ਨੇ ਦੇਸੀ ਸਟਾਈਲ, ਇਹਦਾ ਸਭ ਤੋਂ ਘੈਂਟ ਚੀਜ਼ ਆ। ਇਹਦੇ ਅਸੀਂ ਲਾਉਂਦੇ ਨੇ ਸੌ। ਕੱਲ੍ਹ ਲਾਇਆ ਮੈਂ ਪਹਿਲੀ ਵਾਰ ਪੈਂਤੀ, ਦੂਸਰੀ ਵਾਰ ਲੱਗੇ ਪੱਚੀ, ਫਿਰ ਫਿਰ ਪੱਚੀ, ਫਿਰ ਵੀਹ। ਸੌ ਪੂਰਾ ਕਰ ਦਿੰਦੇ ਹਾਂ ਔਖੇ ਸੌਖੇ, ਚਾਹੇ ਚਾਰ 'ਚ ਕਰ ਦਿਓ ਚਾਹੇ ਦੋ 'ਚ, ਤਿੰਨ 'ਚ ਤਾਂ ਕਰਦੇ ਰਹੇ ਹਾਂ, ਜਿਹੜੀ ਹੁਣ ਚਾਰ ਵਾਲੇ 'ਚ ਜਾਣ ਲੱਗ ਗਈ ਸੂਈ। ਅਜੇ ਰਿਸਪੌਂਸ ਨਹੀਂ ਮਿਲ ਰਿਹਾ ਬਾਡੀ ਤੋਂ ਉਹਨਾਂ, ਪੰਪ ਹੋ ਜਾਂਦੇ ਆ। ਫਿਰ ਵਿੱਚ ਹੀ ਚਾਕਲੇਟ ਵੀ ਖਾਧੀ ਇੱਕ ਇੱਕ ਕਿਟ ਕੈਟ, ਛੋਟੀ ਸੀਗੀ, ਜ਼ਿਆਦਾ ਵੱਡੀ ਨਹੀਂ ਸੀ, ਪੰਜ ਪੰਜ ਵਾਲੀ ਸੀ, ਦਸ ਦਸ ਪਤਾ ਨਹੀਂ, ਛੋਟੀ ਜਿਹੀ ਸੀ। ਆਹ ਜਿਮ ਦਾ ਬਾਹਰਲਾ ਵਿਊ ਆ। ਸੋਹਣੀ ਜਗ੍ਹਾ ਹੈ, ਸ਼ਾਂਤੀ ਆ, ਬੰਦੇ ਵਧੀਆ ਨੇ ਸਾਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਟ੍ਰੇਨਰ ਵਧੀਆ ਨੇ। ਉਸ ਤੋਂ ਬਾਅਦ ਸਵਾ ਛੇ ਵਜੇ ਜੀ ਉਹ ਨਿਕਲਿਆ, ਮੈਨੂੰ ਕਹਿੰਦਾ ਮੈਂ ਤੂੰ ਮੂੰਹ ਬੰਨਿਆ, ਇਹ ਮੈਨੂੰ ਕਹਿੰਦਾ ਰੰਗ ਕਾਲਾ ਹੋ ਜਾਊਗਾ। ਇਹਨੂੰ ਮੈਂ ਪੁੱਛਿਆ ਜਰਾ, ਚਲੋ ਤੁਸੀਂ ਵੀ ਜਾਣਦੇ ਹੋ, ਇਹਨੂੰ ਪੁੱਛੇ ਵੀ ਇਹ ਤੋਂ ਵੱਧ ਰੰਗ ਕਾਲਾ ਹੋਰ ਕੀ ਹੋ ਜਾਊ। ਫੇਰ ਬਾਅਦ 'ਚ ਕਹਿੰਦਾ ਵੀ ਲੂੰ ਚੱਲਦੀ ਆ, ਸੇਕ ਪੈਂਦਾ, ਮੈਂ ਤਾਂ ਬੰਨ੍ਹ ਲਿਆ। ਪਹਿਲਾਂ ਤਾਂ ਮੈਂ ਹੱਸਿਆ ਜਦੋਂ ਉਹਨੇ ਕਿਹਾ, ਕਹਿੰਦਾ ਰੰਗ ਕਾਲਾ ਹੋ ਜਾਊਗਾ। ਹੁਣ ਇਹ ਤੋਂ ਵੱਧ ਰਹਿ ਕੀ ਗਿਆ ਕਾਲਾ ਹੋਣ ਨੂੰ, ਹੋਰ ਲੈਣ ਦੇ ਕਿਹੜਾ ਹੁੰਦਾ ਹੋਰ। ਇਹ ਵੀ ਸੋਹਣਾ ਟਾਈਮ ਪਾਸ ਕਰਦਾ ਬੰਦਾ। ਉਸ ਤੋਂ ਬਾਅਦ ਸ਼ਾਮ ਨੂੰ ਰੋਟੀ ਰੂਟੀ ਖਾ ਕੇ ਸੇਮ ਆਪਣੇ ਟਾਈਮ ਸਾਢੇ ਅੱਠ ਵਜੇ ਆਪਾਂ ਪਹੁੰਚੇ ਗਰਾਊਂਡ 'ਚ। ਮੁੰਡੇ ਲਾਉਣ ਲੱਗੇ ਸੀ ਗੇਮ। ਗੇਮ ਲਾ ਕੇ ਕਰਨੀ ਤਾਂ ਥੋੜ੍ਹੀ ਜਿਹੀ ਰਨਿੰਗ ਹੀ ਸੀਗੀ, ਪਰ ਮੈਂ ਆਪਣੇ ਤੁਰ ਕੇ ਸਾਰੇ ਤੁਰਿਆ ਮੈਂ ਘੱਟ ਵੱਧ ਆ ਕੱਲ੍ਹ ਗਿਆਰਾਂ ਪੁਆਇੰਟ ਕੁਛ ਕਿਲੋਮੀਟਰ, ਕਿਉਂਕਿ ਇੰਜਣ ਲਾਇਆ ਹੋਇਆ ਸੀਗਾ, ਪਾਣੀ ਕੱਢਣਾ ਸੀ ਗਰਾਊਂਡ ਦੇ ਵਿੱਚ, ਗਰਾਊਂਡ ਗਿੱਲਾ ਸੀ। ਅਤੇ ਫਿਰ ਮੈਨੂੰ ਯੋਗਾ ਮਿਲ ਗਿਆ, ਮੈਂ ਯੋਗਾ ਫੜ ਲਿਆ। ਇਹਨੂੰ ਕਹਿੰਦੇ ਨੇ ਜੰਪਿੰਗ ਜੈਕਸ। ਇਹ ਖਾਸ ਉਹਨਾਂ ਲਈ ਆ ਜਿਹੜੀਆਂ ਲੇਡੀਜ਼, ਭੈਣਾਂ, ਮਾਤਾ, ਉਹ ਘਰੇ ਰਹਿੰਦੀਆਂ ਨੇ, ਕਿਤੇ ਜਿਮ ਜਾਣ ਦਾ ਟਾਈਮ ਨਹੀਂ। ਇਹ ਜੰਪਿੰਗ ਜੈਕਸ ਆ, ਇੱਥੇ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਆਪਣੀ। ਇਹਦੇ ਨਾਲ ਤੁਹਾਨੂੰ ਬਹੁਤ ਰਿਜ਼ਲਟ ਮਿਲ ਜਾਣਾ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨੇ ਰੈਪੂਟੇਸ਼ਨ ਲਾਉਣੇ ਨੇ। ਇਹਨੇ ਤੀਹ ਪੱਚੀ ਤੀਹ ਰੈਪੂਟੇਸ਼ਨ ਇਹਨੇ ਪਰਫੋਰਮ ਕਰਕੇ ਦਿਖਾਏ ਨੇ।
ਈਜ਼ੀ ਆ, ਕੋਈ ਔਖਾ ਨਹੀਂ ਇਹਦੇ ਵਿੱਚ। ਆਰਾਮ ਨਾਲ ਤੁਸੀਂ ਹੌਲੀ ਹੌਲੀ ਕਰਕੇ ਸ਼ੁਰੂ ਕਰ ਲਓ। ਤਿੰਨ ਸੈੱਟ ਕਰ ਲਓ ਤੁਸੀਂ, ਵੀਹ ਵੀਹ ਦੇ ਤਿੰਨ ਸੈੱਟ ਲਾਉਣੇ ਸ਼ੁਰੂ ਕਰ ਲਓ। ਉਸ ਤੋਂ ਬਾਅਦ ਦੂਜੀ ਆ ਇਹ, ਇਹਦੇ ਵੀ ਤੁਸੀਂ ਪੰਦਰਾਂ ਪੰਦਰਾਂ ਦੇ ਕਰਕੇ ਤਿੰਨ ਸੈੱਟ ਲਾ ਸਕਦੇ ਹੋ। ਹੌਲੀ ਹੌਲੀ ਤੁਹਾਡੀ ਆਪਣੀ ਵੱਧ ਜਾਣੀ ਆ ਲਾਉਣ ਦੀ ਸਟਰੈਂਥ, ਫਿਰ ਵਧਾ ਲਿਓ। ਜ਼ਰੂਰੀ ਨਹੀਂ ਗਾ ਵੀ ਪਹਿਲੇ ਦਿਨ ਪਤਲਾ ਹੋਣਾ, ਪਤਲਾ ਇਹਦੇ ਨਾਲ ਨਹੀਂ ਹੋਣਾ। ਬਸ ਇਹ ਜਸਟ ਤੁਹਾਨੂੰ ਇੱਕ ਤਰੀਕਾ ਦੱਸਿਆ ਵੀ ਇਹਦੇ ਨਾਲ ਫਰਕ ਬਹੁਤ ਪੈਂਦਾ। ਪਹਿਲਾਂ ਜੰਪਿੰਗ ਜੈਕਸ ਹੋ ਗਿਆ, ਉਸ ਤੋਂ ਬਾਅਦ ਇਹ ਹੋ ਗਿਆ। ਬਹੁਤ ਸੌਖੀਆਂ ਦੱਸੀਆਂ ਨੇ ਇਹ ਮੈਂ ਤੁਹਾਨੂੰ। ਇਹ ਵਾਲੀਆਂ ਜੇ ਤੁਹਾਡੇ ਤੋਂ ਖੜ੍ਹ ਕੇ ਸਿੱਧੀਆਂ ਨਹੀਂ ਲੱਗਦੀਆਂ ਨਾ, ਕੋਈ ਚੀਜ਼ ਦਾ ਸਹਾਰਾ ਲੈ ਲਓ, ਕਿਸੇ ਵੀ ਵਿੰਡੋ ਕੋਲ ਖੜ੍ਹ ਜਾਓ, ਗੇਟ ਨੂੰ ਫੜ ਲਓ, ਕੰਧ ਨੂੰ ਹੱਥ ਲਾ ਲਓ, ਕਿਉਂਕਿ ਇਹਦੇ ਵਿੱਚ ਬੈਲੈਂਸ ਨਹੀਂ ਬਣਦਾ ਪਹਿਲਾਂ ਪਹਿਲਾਂ ਬੰਦੇ ਤੋਂ। ਇਹਨੇ ਪੰਦਰਾਂ ਇਸ ਪਾਸੇ ਦੀਆਂ ਲਾਈਆਂ ਨੇ, ਫਿਰ ਪੰਦਰਾਂ ਦੂਜੇ ਪਾਸੇ ਦੀਆਂ ਲਾਈਆਂ ਨੇ। ਉਹ ਸਤਨਾਮ ਵਿੱਚ ਪੰਗੇ ਲੈਂਦਾ ਫਿਰੀ ਜਾਂਦੇ ਬਾਲ ਨਾਲ, ਉਹਨੇ ਮਾਰਨੀ ਸੀਗੀ, ਵੱਜ ਕੇ, ਨਹੀਂ ਤਾਂ ਜੋਗੇ ਨੇ ਢਾਹ ਲੈਣਾ ਸੀ, ਉਹ ਛੱਡ ਗਿਆ ਐਕਸੇ ਪਹਿਲਾਂ। ਇਹ ਵੀ ਲਵ ਹੈਂਡਲ ਸੀ ਆ, ਜਿਹੜੀਆਂ ਬੱਖੀਆਂ ਆਪਾਂ ਕਹਿੰਦੇ ਬੱਖੀਆਂ 'ਤੇ ਮਾਸ ਚੜ੍ਹਿਆ ਹੁੰਦਾ, ਇਹ ਉਹਦੇ ਲਈ ਐਕਸਰਸਾਈਜ਼ ਆ, ਇਕੱਲੀ ਬੱਖੀਆਂ ਲਈ ਵਾ ਇਹ। ਬੈਲੈਂਸ ਇਹਦਾ ਵੀ ਨਹੀਂ ਬਣਦਾ। ਉਸ ਤੋਂ ਬਾਅਦ ਇਹ ਹੋ ਗਈ, ਇਹ ਵੀ ਜਿਵੇਂ ਸਿੰਪਲ ਆ। ਫਿਲਹਾਲ ਮੈਂ ਤੁਹਾਨੂੰ ਸਿੰਪਲ ਜਿਹੀ ਐਕਸਰਸਾਈਜ਼ ਦੱਸਦਾ, ਤੁਸੀਂ ਸ਼ੁਰੂਆਤ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਹੌਲੀ ਹੌਲੀ ਕਰਕੇ ਨੈਕਸਟ ਬਾਏ ਨੈਕਸਟ ਤੁਹਾਨੂੰ ਦੱਸੀ ਜਾਊਂਗਾ। ਕੋਈ ਔਖੀਆਂ ਨਹੀਂ ਗੀਆਂ ਇਹ, ਕਿਹੜੀਆਂ ਚਾਰ ਦੱਸੀਆਂ ਨੇ, ਬਹੁਤ ਸੌਖੀਆਂ ਨੇ। ਇਹਨੂੰ ਤੁਸੀਂ ਹਫ਼ਤਾ ਇੱਕ ਤੁਸੀਂ ਹਫ਼ਤਾ ਲਾ ਕੇ ਦੇਖੋ, ਤੁਹਾਨੂੰ ਰਿਜ਼ਲਟ ਮਿਲੂਗਾ। ਵੇਟ ਚੈੱਕ ਕਰ ਲਓ ਆਪਣਾ, ਸਾਈਜ਼ ਮਿਣ ਲਓ ਅਤੇ ਰਿਜ਼ਲਟ ਮਿਲੂਗਾ ਮਿਲੂਗਾ ਤੁਹਾਨੂੰ, ਇਹ ਨਹੀਂ ਗਾ ਵੀ ਨਾ ਮਿਲੇ। ਅਤੇ ਖਾਣ ਪੀਣ ਦਾ ਰੱਖੋ ਆਪਣਾ ਧਿਆਨ, ਕੈਲਰੀਆਂ ਕੈਲਕੂਲੇਟ ਕਰਨੀਆਂ ਸਿੱਖੋ, ਹੋਰ ਕੁਛ ਨਹੀਂ ਹੁੰਦਾ ਇਹਦੇ ਵਿੱਚ। ਉਸ ਤੋਂ ਬਾਅਦ ਜਾ ਰਿਹਾ ਘਰ ਨੂੰ ਤੁਰ ਕੇ, ਗਿਆਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਸੀ। ਹੌਲੀ ਹੌਲੀ ਵਧਾਊਂਗਾ ਮੈਂ ਵੀ ਹੋਰ। ਤੁਰਨ ਦੀ ਆਦਤ ਮੈਂ ਵਧੀਆ ਪਾਈ ਆ, ਕਿਉਂਕਿ ਜਦੋਂ ਮੈਂ ਇਸ ਤੋਂ ਪਹਿਲਾਂ ਛੱਡਿਆ ਸੀ ਸਾਰਾ ਕੁਛ, ਘਰੇ ਬੈਠੇ ਰਹਿਣਾ, ਖਾਈ ਜਾਣਾ। ਚਲ ਖਾਂਦਾ ਤਾਂ ਹੁਣ ਵੀ ਉਨਾ ਹੀ ਆ, ਕੋਈ ਘਟਾਇਆ ਤਾਂ ਮੈਂ ਹੁਣ ਵੀ ਉਨਾ ਛੱਡਿਆ ਨਹੀਂ, ਰੋਟੀ ਵੀ ਖਾ ਰਿਹਾ, ਦੁੱਧ, ਚਾਹ, ਸਾਰਾ ਕੁਛ ਬਾਹਰਲਾ ਵੀ ਚੱਲ ਰਿਹਾ। ਬਟ ਤੁਰਨ ਨਾਲ ਸਰੀਰ 'ਚ ਐਕਟਿਵ ਬੰਦਾ ਇੰਨਾ ਰਹਿੰਦਾ, ਅਗਲੇ ਛੱਡ ਦਿਉ। ਉਦੋਂ ਤਾਂ ਐਂ ਲੱਗੀ ਜਾਂਦੇ ਆਪਣੇ ਆਪ ਨੂੰ ਵੀ ਕੀ ਸਰੀਰ ਬਣਾ ਲਿਆ, ਜਿੰਮ ਜਾਂਦੇ ਚੰਗੇ ਭਲੇ ਸਾਰਾ ਕੁਛ, ਵੀ ਪੱਟੀ ਮੇਜ਼ ਜਿਹੀ ਕਰਤੀ ਸਰੀਰ ਦੀ। ਹੁਣ ਠੀਕ ਆ ਦੁਬਾਰਾ, ਥੋੜ੍ਹੀ ਜਿਹੀ ਫੁਰਤੀ ਆ ਜਾਂਦੀ ਹੈ ਬੰਦੇ ਵਿੱਚ। ਫਿਰ ਟੂਰਨਾਮੈਂਟ ਸੀ ਪਿੰਡ ਸਤਾਰਾਂ ਅਪ੍ਰੈਲ ਨੂੰ, ਉਦੋਂ ਢਿੱਡ ਜ਼ਰੂਰਤ ਤੋਂ ਜ਼ਿਆਦਾ ਨਿਕਲਿਆ ਸੀ, ਬੱਖੀਆਂ ਦੇ ਫੈਟ, ਗਰਦਨ ਦੇ ਫੈਟ। ਵਜਨ ਹੁਣ ਵੀ ਉਨਾ ਕੁ ਆ, ਇੱਕ ਦੋ ਕਿਲੋ ਟੁੱਟਿਆ ਹੇਮਕੁੰਟ ਸਾਹਿਬ ਜਾਣ ਕਰਕੇ, ਬਾਕੀ ਸਾਰਾ ਕੁਛ ਉੱਦਾਂ ਹੀ ਆ। ਕੈਲਰੀਆਂ ਬਰਨ ਹੋ ਗਈਆਂ ਸੀ ਕਾਫੀ, ਪੰਜ ਸੌ ਤੋਂ ਉੱਪਰ ਹੋ ਗਈਆਂ ਸੀ, ਸਤਾਰਾਂ ਹਜ਼ਾਰ ਪਲੱਸ ਸਟੈਪ ਹੋ ਗਿਆ ਸੀ, ਗਿਆਰਾਂ ਪੁਆਇੰਟ ਕੁਛ ਕਿਲੋਮੀਟਰ ਹੋ ਗਏ ਸੀ। ਠੀਕ ਆ ਜੀ। ਚੰਨ ਦਾ ਚੰਨ ਵਧੀਆ ਦੀ ਲਾਈਟ ਵਾਂਗ ਲੱਗਦਾ ਵੀ ਦਿਨ 'ਚ ਲਾਈਟ ਲਾਈ ਫਿਰਦਾ ਕੋਈ ਹੁੰਦਾ, ਇੰਨਾ ਖਾਸ ਹਨੇਰਾ ਨਹੀਂ ਸੀਗਾ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਹੌਲੀ ਹੌਲੀ ਕਰਕੇ ਮੈਂ ਹਰ ਇੱਕ ਚੀਜ਼ ਦੀ ਜਿੰਨੀ ਕੁ ਮੇਰੇ ਕੋਲ ਨੌਲੇਜ ਆ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਸ ਤੁਸੀਂ ਵੀ ਸ਼ੇਅਰ ਕਰ ਦਿਓ ਆਪਣੇ ਯਾਰ ਦੋਸਤ ਮਿੱਤਰਾਂ ਨੂੰ, ਘਰਦਿਆਂ ਨੂੰ, ਤਾਂ ਕਿ ਤੁਹਾਡੇ ਕੋਲ ਅੱਗੇ ਵਾਲੀਆਂ ਵੀਡੀਓ ਮੇਰੀਆਂ ਆਉਂਦੀਆਂ ਰਹਿਣ। ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਰ ਲਓ ਅਤੇ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਟੇਕ ਕੇਅਰ।